ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜ਼ੋਰਦਾਰ ਮੀਂਹ ਸ਼ੁਰੂ ਹੋ ਗਿਆ। ਇਸ ਮੀਂਹ ਦੇ ਨਾਲ ਲੋਕਾਂ ਦੇ ਚਿਹਰਿਆਂ ਤੇ ਕਾਫੀ ਰੌਣਕ ਆਈ ਹੈ, ਕਿਉਂਕਿ ਗਰਮੀ ਇੰਨੀ ਜ਼ਿਆਦਾ ਸੀ। ਜੇਕਰ ਆਪਾਂ ਤਾਪਮਾਨ ਦੀ ਗੱਲ ਕਰੀਏ, ਮਈ ਦਾ ਮਹੀਨਾ ਚੱਲ ਰਿਹਾ, ਮਈ ਦੇ ਮਹੀਨੇ ਦੇ ਵਿੱਚ ਹੀ ਬਿਆਲੀ ਤਰਤਾਲੀ ਡਿਗਰੀ ਦਾ ਤਾਪਮਾਨ ਹੋ ਗਿਆ ਸੀਗਾ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸਾਫ਼-ਸਾਫ਼ ਮੋਟੀ ਕਣੀ ਦਾ ਮੀਂਹ ਪੈ ਰਿਹਾ ਹੈ। ਮੀਂਹ ਚਾਹੇ ਵੀਹ ਤੀਹ ਮਿੰਟ ਹੀ ਪਿਆ ਸੀਗਾ, ਪਰ ਸੋਹਣਾ ਮੀਂਹ ਪਿਆ, ਜਿਸ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਆਸਮਾਨ ਵੀ ਸਾਫ਼ ਹੋ ਗਿਆ ਤੇ ਫੁੱਲ ਬੂਟਿਆਂ ਤੋਂ ਮਿੱਟੀ ਵੀ ਲਹਿ ਗਈ। ਸੋ ਗਰਮੀ ਤੋਂ ਤਾਂ ਰਾਹਤ ਮਿਲੀ ਮਿਲੀ ਹੈ, ਨਾਲ ਦੀ ਨਾਲ ਜੇ ਆਪਾਂ temprature ਦੀ ਗੱਲ ਕਰੀਏ, temprature ਵੀ ਜਿੱਥੇ ਤਰਤਾਲੀ ਡਿਗਰੀ ਸੀਗਾ, ਹੁਣ ਸਿੱਧਾ ਅਠੱਤੀ ਡਿਗਰੀ temprature ਰਹਿ ਗਿਆ। ਸੋ ਇਸ ਦੇ ਨਾਲ ਤੁਸੀਂ ਆਪ ਵੀ ਇਸ ਚੀਜ਼ ਨੂੰ ਨੋਟਿਸ ਕੀਤਾ ਹੋਣਾ, ਜੇ ਤੁਸੀਂ ਘਰੋਂ ਬਾਹਰ ਨਿਕਲਦੇ ਹੋ, ਉਹ ਲੂ ਤੁਹਾਨੂੰ ਨਹੀਂ ਲੱਗਦੀ ਜਿਹੜੀ ਪਹਿਲਾਂ ਲੱਗਦੀ ਸੀਗੀ, ਕਿਉਂਕਿ ਮੀਂਹ ਪੈਣ ਨਾਲ ਕਾਫੀ ਜ਼ਿਆਦਾ weather ਦਾ ਫਰਕ ਪੈ ਜਾਂਦਾ ਹੈ। ਇਸ ਦੇ ਨਾਲ ਹੀ ਜੇ ਆਪਾਂ ਮੌਸਮ ਕੇਂਦਰ ਦੀ ਗੱਲ ਕਰੀਏ ਤੇ ਮੌਸਮ ਕੇਂਦਰ ਵੱਲੋਂ ਉੱਨੀ, ਵੀਹ ਤੇ ਇੱਕੀ ਮਈ ਦਾ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਭਾਰੀ ਬਾਰਿਸ਼ ਹੋਣ ਦੇ ਆਪਾਂ ਕਹਿ ਸਕਦੇ ਹਾਂ ਕਿ ਆਸਾਰ ਹੈਗੇ ਨੇ, ਅੰਦਾਜ਼ਾ ਲਗਾਇਆ ਜਾ ਸਕਦਾ। ਇਸ ਕਰਕੇ ਉੱਨੀ, ਵੀਹ, ਇੱਕੀ ਮਈ ਦਾ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਸੋ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਹੁਣ ਗਰਮੀ ਦੀ, ਤੇ ਹੁਣ ਵੀ ਇੰਨਾ temprature ਨਹੀਂ ਰਿਹਾ ਜਿੰਨਾ ਪਹਿਲਾਂ ਸੀ, ਕਿ ਜਿੰਨਾ ਤਰਤਾਲੀ ਡਿਗਰੀ ਸੀ, ਹੁਣ ਅਠੱਤੀ ਤੇ ਉਨਤਾਲੀ ਡਿਗਰੀ ਤੱਕ temprature ਆਪਾਂ ਨੂੰ ਵੀ ਮਹਿਸੂਸ ਆਪਾਂ ਕਰ ਸਕਦੇ ਹਾਂ ਜਦੋਂ ਵੀ ਆਪਾਂ ਘਰੋਂ ਬਾਹਰ ਨਿਕਲਦੇ ਹਾਂ। ਸੋ ਕਿਤੇ ਨਾ ਕਿਤੇ ਗਰਮੀ ਦੇ ਵਿੱਚ ਜਿਹੜਾ ਗਰਮੀ ਦਾ ਆਪਾਂ ਮੌਸਮ ਕਹਿ ਸਕਦੇ ਹਾਂ, ਪੰਜ ਛੇ ਮਹੀਨਿਆਂ ਦਾ ਜਿਹੜਾ ਟਾਈਮ ਹੁੰਦਾ, ਇਸ ਸਮੇਂ ਦੇ ਵਿੱਚ ਸਮੇਂ-ਸਮੇਂ ਤੇ ਆਪਾਂ ਕਹਿ ਸਕਦੇ ਹਾਂ ਕਿ ਬੱਦਲਵਾਈ ਤੇ ਮੀਂਹ ਪੈਣਾ ਜ਼ਰੂਰੀ ਹੁੰਦਾ, ਕਿਉਂਕਿ ਗਰਮੀ ਆਪਣੇ ਇੰਨੀ ਜ਼ਿਆਦਾ ਹੋ ਜਾਂਦੀ ਹੈ। ਹਜੇ ਤਾਂ ਸਿਰਫ ਤਰਤਾਲੀ ਡਿਗਰੀ ਤੇ ਆ, ਇੱਕ ਉਹ ਵੀ ਟਾਈਮ ਆਏਗਾ ਜਦੋਂ ਪੰਤਾਲੀ, ਛਿਆਲੀ ਤੇ ਸੰਤਾਲੀ ਡਿਗਰੀ ਤੱਕ ਤਾਪਮਾਨ ਚਲਾ ਜਾਵੇਗਾ। ਸੋ ਮੀਂਹ ਦਾ ਪੈਣਾ ਟਾਈਮ ਤੇ ਟਾਈਮ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਦੇ ਨਾਲ ਗਰਮੀ ਤੋਂ ਕਾਫੀ ਰਾਹਤ ਮਿਲ ਜਾਂਦੀ ਹੈ, ਘਰੋਂ ਬਾਹਰ ਨਿਕਲਣਾ ਸੌਖਾ ਹੋ ਜਾਂਦਾ ਤੇ ਕਿਸਾਨਾਂ ਦੇ ਚਿਹਰਿਆਂ ਤੇ ਵੀ ਅੱਡੀ ਰੌਣਕ ਦੇਖਣ ਨੂੰ ਮਿਲਦੀ ਹੈ, ਕਿਉਂਕਿ ਉਹਨਾਂ ਨੂੰ ਵੀ ਆਪਣੀਆਂ ਫਸਲਾਂ ਦੇ ਵਿੱਚ ਮੀਂਹ ਦਾ ਪਾਣੀ ਚਾਹੀਦਾ ਹੁੰਦਾ ਹੈ। ਸੋ ਇਸ ਕਰਕੇ ਇਹ ਸਾਡੀ ਜਿਹੜੀ weather ਦੀ ਅਪਡੇਸ਼ਨ ਅਸੀਂ ਤੁਹਾਨੂੰ ਦੇ ਰਹੇ ਹਾਂ, ਹੋਰ ਵੀ ਅਸੀਂ ਨਾਲ ਦੀ ਨਾਲ ਦਿੰਦੇ ਰਵਾਂਗੇ। ਗਰਮੀ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਕਦੋਂ ਕਦੋਂ ਭਾਰੀ ਮੀਂਹ ਪੈਣ ਦੇ ਆਸਾਰ ਹੋਣਗੇ, ਜਦੋਂ ਜਦੋਂ ਵੀ ਯੈਲੋ ਅਲਰਟ ਜਾਰੀ ਕੀਤਾ ਜਾਵੇਗਾ। ਸੋ ਸਭ ਤੋਂ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇਸ ਮੀਂਹ ਦਾ ਜਿਹੜਾ ਅਸਰ ਪੈਂਦਾ, ਜਿਹੜੇ ਵਰਕਰ ਹੁੰਦੇ ਨੇ, ਕਾਮੇ ਹੁੰਦੇ ਨੇ, ਜਿਹੜੇ ਬਾਹਰ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਕੰਮ ਕਰਦੇ ਨੇ, ਜਿਹੜੇ ਏਸੀ ਦੇ ਵਿੱਚ ਪੱਖਿਆਂ ਦੇ ਥੱਲੇ ਕੰਮ ਨਹੀਂ ਕਰਦੇ ਹੈਗੇ, ਉਹਨਾਂ ਵਾਸਤੇ ਤਾਂ ਇਹ ਬੜੀ ਖੁਸ਼ੀ ਦੀ ਗੱਲ ਹੁੰਦੀ ਹੈ। ਉਹਨਾਂ ਦੇ ਚਿਹਰਿਆਂ ਤੇ ਤੇ ਅੱਡੀ ਰੌਣਕ ਦੇਖਣ ਨੂੰ ਮਿਲਦੀ ਹੈ, ਕਿਉਂਕਿ ਮੌਸਮ ਠੰਡਾ ਹੋ ਜਾਂਦਾ ਹੈ, ਗਰਮੀ ਘੱਟ ਹੋ ਜਾਂਦੀ ਹੈ, ਤਾਂ ਉਹ ਕੰਮ ਨੂੰ ਸੌਖੇ ਤਰੀਕੇ ਨਾਲ ਕਰ ਸਕਦੇ ਨੇ, ਕਿਉਂਕਿ ਗਰਮੀ ਇੰਨੀ ਜ਼ਿਆਦਾ ਹੋ ਜਾਂਦੀ ਹੈ ਆਪਣੇ ਭਾਰਤ ਦੇ ਵਿੱਚ ਕਿ ਤੁਸੀਂ ਆਪ ਦੇਖੋ, ਹਜੇ ਸਿਰਫ ਮਈ ਦਾ ਮਹੀਨਾ ਚੱਲ ਰਿਹਾ ਤੇ ਤਰਤਾਲੀ ਡਿਗਰੀ temprature ਹੈਗਾ, ਤੇ ਇਸ ਤੋਂ ਵੱਧ ਹੋਰ ਵੀ ਅੱਗੇ ਜੂਨ, ਜੁਲਾਈ, ਅਗਸਤ ਵਿੱਚ ਤਾਂ ਆਪਾਂ ਕਹਿ ਸਕਦੇ ਹਾਂ ਕਿ ਪੰਤਾਲੀ, ਛਿਆਲੀ ਤੱਕ ਵੀ ਚਲਾ ਜਾਂਦਾ ਹੈ। ਸੋ ਇਸ ਕਰਕੇ ਮੀਂਹ ਦਾ ਪੈਣਾ ਸਮੇਂ ਦੇ ਹਿਸਾਬ ਨਾਲ ਬੜਾ ਜ਼ਰੂਰੀ ਹੈ। ਛੇ ਪੰਜ ਛੇ ਮਹੀਨੇ ਦੀ ਜਿਹੜਾ ਗਰਮੀ ਦਾ ਟਾਈਮ ਰਹਿੰਦਾ, ਉਹਦੇ ਵਿੱਚ ਟਾਈਮ ਦੇ ਟਾਈਮ ਮੀਂਹ ਪੈਣਾ ਜ਼ਰੂਰੀ ਹੁੰਦਾ ਹੈ, ਕਿਉਂਕਿ ਇਸ ਦੇ ਨਾਲ ਕਾਫੀ ਜ਼ਿਆਦਾ ਰਾਹਤ ਮਿਲਦੀ ਹੈ ਤੇ ਅਸੀਂ ਆਪਣੇ ਕੰਮਾਂ ਨੂੰ ਸੁਖਾਲੇ ਤਰੀਕੇ ਨਾਲ ਕਰ ਸਕਦੇ ਹਾਂ। ਸੋ ਜੇਕਰ ਆਪਾਂ ਪਿਛਲੇ ਚੌਵੀ ਘੰਟਿਆਂ ਦੀ ਗੱਲ ਕਰੀਏ ਤੇ ਇਹਨਾਂ ਚੌਵੀ ਘੰਟਿਆਂ ਦੇ ਵਿੱਚ ਚੰਡੀਗੜ੍ਹ ਤੇ ਚੰਡੀਗੜ੍ਹ ਦੇ ਆਸ-ਪਾਸ ਜਿਹੜੇ ਇਲਾਕੇ ਨੇ, ਇਹਨਾਂ ਦੇ ਵਿੱਚ ਸੱਤ ਦਸ਼ਮਲਵ ਦੋ ਐਮ ਐਮ ਜਿਹੜਾ ਮੀਂਹ ਸੀਗਾ ਉਹ ਦਰਜ ਕੀਤਾ ਗਿਆ।